ਕੱਿਸ ਤਰ੍ਹਾਂ ਦੀ ਇਹ ਮੁਹਿੰਮ ਦੇ ਦਿੱਤੇ ਕਿਤੁਕ ਫੋਰਸ ਆ ਮਾਣਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾ ਸਿੰਘ ਚਾਲ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਮਾੜੇ ਅਨਸਰਾ ਖਿਲਾਫ ਸਾਡੀ ਮੁਹਿੰਮ ਜਾਰੀ ਹੈ ਉਹਦੇ ਵਿੱਚ ਸਾਡੇ ਡੀਐਸਪੀ ਐਚ ਸਰਦਾਰ ਗੁਰਪ੍ਰੀਤ ਸਿੰਘ ਤੇ ਸਾਡੇ ਐਸਐਚਓ ਸਾਈਬਰ ਸੈੱਲ ਮੈਮ ਹਰਜੀਤ कौर ਇਹਨਾਂ ਨੂੰ ਵੱਡੀ ਸਫਲਤਾ ਜੀ ਮਿਲੀ ਹੈ ਇਹ ਇੱਕ ਸਾਈਬਰ ਦੀ ਠੱਗੀ ਸੀ ਬੇਸਿਕਲੀ ਜਿੱਦਾਂ ਅੱਜਕੱਲ੍ਹ ਸ਼ੇਅਰ ਮਾਰਕੀਟ ਦੇ ਸੰਬੰਧੀ ਸ਼ੇਅਰ ਮਾਰਕੀਟ 'ਚ ਇਨਵੈਸਟ ਕਰਨ ਲਈ ਕਾਫੀ ਅਰਸ ਪ੍ਰਫੁੱਲਤ ਹੋ ਰਹੀ ਹੈ। ਉਹਦੇ ਵਿੱਚੋਂ ਇਹਨਾਂ ਨੇ ਇੱਕ ਜਾਲੀ ਐਪ ਕ੍ਰੀਏਟ ਕਰਕੇ ਲੋਕਾਂ ਤੋਂ ਕੈਸੇ ਉਚਕਵਾਣੇ ਤੇ ਜਦੋਂ ਲੋਕਾਂ ਨੇ ਉਹ 'ਚ ਪੈਸੇ ਇਨਵੈਸਟ ਕਰਕੇ ਜਦੋਂ ਵਾਪਸ ਮੰਗਦੇ ਸੀ ਵੀ ਸਾਨੂੰ ਸਾਡਾ ਪ੍ਰੋਫਿਟ ਦੇ ਦਿਓ ਤਾਂਦੇ ਜਵਾਬ ਦੇ ਦਿੰਦੇ ਸੀ ਤੇ ਲੋਕਾਂ ਦੇ ਪੈਸੇ ਵੀ ਠੱਗੀ ਵੱਜ ਜਾਂਦੀ ਸੀ। ਇਦਾਂ ਦੇ ਇੱਕ ਕੇਸ ਸਾਡੇ ਸਾਹਮਣੇ ਆਇਆ ਸੀ। ਐਪ ਹੈਗੀ ਜੀ ਐਂਜਲ ਪ੍ਰੋ ਕਰਕੇ ਤੇ ਕਰਨਵੀਰ ਕਾਂਸਲ ਹੈ ਇਹਨਾਂ ਨੇ 17,93,000 ਰੁਪਏ ਟਾਈਮ ਟੂ ਟੈਮ ਉਸ ਐਪ ਤੇ ਜਮ੍ਹਾਂ ਕਰਾਇਆ ਇਹਨਾਂ ਦਾ ਪ੍ਰੋਫਿਟ 45 ਲੱਖ ਰੁਪਏ ਸ਼ੋ ਹੋ ਰਿਹਾ ਸੀ ਜਦੋਂ ਇਹਨਾਂ ਨੇ ਕਢਾਣੇ ਚਾਹੇ ਪੈਸੇ ਤੇ ਉਹ ਪੈਸੇ ਨਿਕਲੇ ਨਹੀਂ ਤੇ ਉਸ ਤੋਂ ਬਾਅਦ ਇਹਨਾਂ ਨੇ ਐਫ ਆਈ ਆਰ ਸਾਡੇ ਕੋਲ ਕੰਪਲੇਂਟ ਦਿੱਤੀ ਤੇ ਉਹਦੇ ਤਹਿਤ ਐਫ ਆਈ ਆਰ ਨੰਬਰ 7 ਧਾਰਾ 318 4 ਕਾਰਡ 2 ਬੀ ਐਨ ਐਸ ਥਾਣਾ ਸਾਈਬਰ ਕ੍ਰਾਈਮ ਵਿੱਚ ਰਜਿਸਟਰ ਕੀਤੀ ਗਈ ਇਸ ਤੋਂ ਬਾਅਦ ਜਦੋਂ ਆਪਾਂ ਦੌਰਾਨੀ ਤਫਤੀਸ਼ ਦੇਖਿਆ ਤੇ ਮਲਟੀਪਲ ਅਕਾਊਂਟਸ ਮਲਟੀਪਲ ਖਾਤੇ ਐ ਤੇ ਇਹ ਪੈਸੇ ਗਏ ਇਹਦੇ ਵਿੱਚ ਤਕਰੀਬ 10 ਦੋਸ਼ੀ ਜੀ ਆਪਾਂ ਗ੍ਰਿਫਤਾਰ ਕੀਤੇ ਇੱਕ ਦੋਸ਼ੀ ਜਿਵੇਂ ਰਾਜਸਥਾਨ ਦਾ ਇੱਕ ਦੋਸ਼ੀ ਬੋੜ ਦਾ ਇੱਕ ਲੁਧਿਆਣੇ ਦਾ ਇੱਕ ਪਟਨਾ ਦਾ ਇੱਕ ਗੁਜਰਾਤ ਦਾ ਤਿੰਨ ਦੋਸ਼ੀ ਉੱਤਰ ਪ੍ਰਦੇਸ਼ ਦੇ ਆ ਜੀ ਤੇ ਇੱਕ ਦੋਸ਼ੀ ਫਰੀਦাবাদ ਹਰਿਆਣੇ ਦਾ ਇਹ 8 8 ਕ ਦੋਸ਼ੀ ਮਹਾਦੀਤਾ ਓਪਰੇਟ ਕਰ ਰਹੇ ਸੀ ਦੋ ਦੋਸ਼ੀ ਜਿਹੜੇ ਹਰਿਆਣੇ ਤੋਂ ਓਪਰੇਟ ਕਰ ਰਹੇ ਸੀ ਤੇ ਇਹਨਾਂ ਨੂੰ ਆਪਾਂ ਇੰਟਰ ਸਟੇਟ ਰੇਡਾਂ ਕਰਕੇ ਤੇ ਇਹਨਾਂ ਨੂੰ ਆਪਾਂ ਅਰੈਸਟ ਕੀਤਾ ਗਿਆ ਬਰਾਮਦਗੀ ਜਿਹੜੀ ਹੈ ਨਾ ਤੋਂ 17 ਕੋ ਮੋਬਾਈਲ ਫੋਨ ਜਿਹੜੇ ਰੈਕਟ ਜੋ ਯੂਜ਼ ਕਰ ਰਹੇ ਸੀ ਤੇ ਸੱਤ ਛੇ ਬਟਵਕ ਬੈਂਕ ਦੇ ਖਾਤੇ ਜਿਹੜੇ ਆਪਾਂ ਫ੍ਰੀਜ਼ ਵੀ ਕਰਾਵਾਂਗੇ ਅਟੈਚ ਕਰਾਵਾਂ ਪੰਜ ਏਟੀਐਮ ਕਾਰਡ ਤੇ ਇੱਕ ਪਾਸਪੋਰਟ ਇਹਨਾਂ ਤੋਂ ਬਰਾਮਦ ਹੋਇਆ ਮੇਰਾ ਜਿਹੜਾ ਆਮ ਆਪਣੇ ਘੋਲੇ ਫਾਲੇ ਲੋਕ ਹੈ ਉਹਨਾਂ ਨੂੰ ਇਹੀ ਮੈਸੇਜ ਹੈ ਵੀ ਕਿਸੇ ਵੀ ਤਰ੍ਹਾਂ ਦੀ ਐਪ ਚ ਜੇ ਇਨਵੈਸਟ ਕਰੋ ਉਹਦਾ ਇੱਕ ਵਾਰ ਜਾਂਚ ਜ਼ਰੂਰ ਕਰ ਲਓ ਵੀ ਕੀ ਇਹ ਐਪ ਜੈਨੂਇਨ ਹੈ ਕੀ ਐਪ ਬਣਦੀ ਹੈ ਤੇ ਦੂਸਰਾ ਜੇ ਕੋਈ ਐਪ ਤੁਹਾਨੂੰ ਵਟਸਐਪ ਤੇ ਉਹਦਾ ਡਾਊਨਲੋਡ ਲਿੰਕ ਆਏ ਉਹ ਪਲੇ ਸਟੋਰ ਤੇ ਨਹੀਂ ਪਈ ਸਿਰਫ ਏਪੀਕੇ ਆਏ ਤੇ ਏਪੀਕੇ ਤੋਂ ਕਦੀ ਐਪ ਆਪਣੇ ਫੋਨ 'ਚ ਡਾਊਨਲੋਡ ਨਾ ਕਰੋ ਤੇ ਤੀਸਰਾ ਕਿਸੇ ਸਿਆਣੇ ਬੰਦੇ ਤੋਂ ਹਮੇਸ਼ਾ ਸਲਾਹ ਲੈ ਕੇ ਜਦੋਂ ਵੀ ਇਨਵੈਸਟ ਕਰਨੇ ਆ ਆਪਣੇ ਹਾਰਡ ਅਰਨਡ ਮਨੀ ਇਸ ਤੋਂ ਸਲਾਹ ਲੈ ਕੇ ਵੀ ਕੀ ਇਹ ਐਪ ਕੀ ਇਹ ਬੰਦੇ ਚੰਰੇ ਨੇ ਉਸ ਤੋਂ ਬਾਅਦ ਹੀ ਆਪਣੇ ਜਿਹੜੀ ਮਿਹਨਤ ਦੀ ਕਮਾਈ ਹੈ ਉੱਥੇ ਲਾਈ ਜਾਏ ਤੇ ਆਪਾਂ ਤਤਪਰ ਹਾਂ ਜੀ ਜੇ ਕਿਸੇ ਨਾਲ ਠੱਗੀ ਵੱਜਦੀ ਹੈ ਸਾਈਬਰ ਕ੍ਰਾਈਮ ਦੀ ਤੇ ਸੰਗਰੂਰ ਪੁਲਿਸ ਵੱਧ ਚੜ ਕੇ ਤੁਹਾਡੇ ਨਾਲ ਸਾਥ ਦੇਗੀ ਤੇ ਆਪਾਂ ਟਰਾਈ ਕਰਾਂਗੇ ਤੁਹਾਡੇ ਪੈਸੇ ਰਿਕਵਰ ਧੰਨਵਾਦ ਜੀ ਕਿਨਾਂ ਦਾ ਪਿਸਨਾ ਪਾਵਰ 3 ਕੇਸ ਮੈਂ ਫਾਈਲ ਹੋ ਰਿਹਾ ਹੈ ਇਹਨਾਂ ਦੀ ਜਿਉ ਅਗਲੀ ਅਗੇਰੀ ਤੱਕ ਤਕਦੀਸ਼ ਚਾਪਾ ਲੈ ਕੇ ਆਵਾਂਗੇ ਸਰ ਇਹ ਕੋਸ਼ਿਸ਼ ਐਨਜੋ ਕੋ ਐਕਲੋਜੀ ਵਿੱਚ ਆਪ ਨੂੰ ਨਹੀਂ ਜੀ ਇਹ ਬੇਸਿਕਲੀ ਰੈਕਟ ਚੱਲਦਾ ਸੀ ਆਪਣੇ ਅਕਾਊਂਟਾਂ 'ਚ ਇਨਵੈਸਟ ਪੈਸੇ ਕਿਤੇ ਨਹੀਂ ਹੋ ਰਹੇ ਸੀ ਉਹ ਸਿੱਧੇ ਇਹਨਾਂ ਦੇ ਅਕਾਊਂਟਾਂ ਦੇ ਥਰੂ ਜਾ ਰਹੇ ਸੀ ਬਸ ਆਪਣੀ ਹਾਂਜੀ ਉਹ ਜਿਹੜਾ ਤੁਹਾਡਾ ਕੰਸੀ ਹੈ ਜਿਹੜੀ ਕੈਸ਼ ਇਨਵੈਸਟ ਉਨੂੰ ਐਪ 'ਚ ਰਿਫਲੈਕਟ ਹੋ ਜਾਂਦੀ ਸੀ ਜੀ ਹਾਂ ਜੀ ਐਪ 'ਚ ਰਿਫਲੈਕਟ ਹੋ ਜਾਂਦੀ ਸੀ ਵੀ ਤੁਹਾਡੇ ਹੁਣ ਇਹਨੇ ਪੈਸੇ ਐਡ ਹੋ ਗਏ ਇਹਨਾਂ ਦਾ ਤੁਹਾਡਾ ਪ੍ਰੋਫਿਟ ਆ ਗਿਆ ਇਹ ਸਾਈਪਾਡ ਸੈਲ ਕੁਝ ਸਿੰਪਲ ਸੌਲਵਰ Google ਨੂੰ ਇਹ ਕੰਪਲੀਟ ਕਰੇ ਬਿਲਕੁਲ ਜੀ ਆਪਾਂ ਹੁਣ ਆਪਾਂ ਟਰਾਈ ਕਰਾਂਗੇ ਵੀ ਇਹ ਜਿਹੜੀ ਐਪ ਹੈ ਜੇ ਪਲੇ ਸਟੋਰ ਤੇ ਹਜੇ ਵੀ ਐਕਟਿਵ ਹੈ ਤੇ ਇਹਨੂੰ ਬੰਦ ਕਰਾਏ ਇਸ ਦੇ ਸਬੰਧ ਤੋਂ ਟੋਟਲ ਸੂਟ ਕਰਨਾ ਮੈਨੂੰ ਸਾਰਾ ਲੌਗ ਇਨ ਸਿਸਟਮ ਤੇ ਤੋਂ ਛੋਟਾ ਲੇਟ ਨਹੀਂ ਜੀ ਜਦੋਂ 45 ਲੱਖ ਸ਼ੋ ਹੋ ਗਿਆ ਤੇ ਜਿਹੜਾ ਸਾਡਾ ਕੰਪਲੇਨੈਂਟ ਹੈ ਉਹ ਚਾਹੁੰਦਾ ਸੀ ਕਿ ਮੈਂ ਥੋੜੇ ਪੈਸੇ ਵਿਡਰਾਅ ਕਰਾਵਾਂ ਤੇ ਤਾਂ ਦੇ ਕਹਿੰਦੇ ਵੀ ਤੁਸੀਂ 20% ਹੋਰ ਪੈਸਾ ਜਮ੍ਹਾਂ ਕਰਾਓ ਤੇ ਫਿਰ ਵਿਡਰਾਅ ਕਰਾ ਸਕਦੇ ਹੋ ਤੁਸੀਂ ਇਹਨਾਂ ਨੇ ਕੰਡੀਸ਼ਨ ਰੱਖੀ ਉੱਥੋਂ ਨੂੰ ਸ਼ੱਕ ਪਿਆ ਉਹ ਸ਼ੱਕ ਦੇ ਆਧਾਰ ਤੇ ਉਹਨੇ ਫਿਰ ਸਾਨੂੰ ਕੰਪਲੇਨਟ ਦਿੱਤੀ ਤਾਂ ਪਤਾ ਲੱਗਾ ਉਹਨਾਂ ਠੱਗੀ ਵਜੋਂ ਨਹੀਂ ਇਹ ਇਹ ਐਪ ਡਿਵੈਲਪਰ ਨਹੀਂ ਹੈ ਜੀ ਇਹ ਤਾਂ ਨਾਰਮਲ ਬੰਦੇ ਹੈ ਇਹਨਾਂ ਨੂੰ ਇੰਨੀ ਜਾਣਕਾਰੀ ਵੀ ਨਹੀਂ ਵੀ ਐਪ ਦਾ ਕਿੱਦਾਂ ਹੋਏਗਾ ਇਹ ਜਸਟ ਮੀਡਲਮੈਨ ਹੈ ਤੇ ਜਿਹੜੇ ਲੋਕਾਂ ਤੋਂ ਕਮਿਸ਼ਨ ਦੇ ਤੌਰ ਤੇ ਏਜੰਟੀ ਕਰਦੇ ਸਰ ਕਿੰਨੀ ਕਹੇ ਦੇ ਮਦਰੀ ਇਸ ਦੇ ਹੈ ਜੀ ਨੌਜਵਾਨ ਹੀ ਹੈ 20 ਤੋਂ 35 ਸਾਲ ਦੇ ਉੱਪਰ ਦੱਸੋ ਦੇ ਦੱਸੋ ਐਜੂਕੇਟਿਡ ਐ ਜੀ ਗ੍ਰੈਜੂਏਟ ਹੈ ਸਰ